ਮੇਰਾ ਇੰਜਣ ਬੰਦ ਆ, ਗੱਡੀ ਦਾ ਇੰਜਣ ਕੱਢ ਕੇ ਦੇ ਦੇ।
ਲੈ ਦੇਖ ਲੈ।
ਮੈਂ ਤਾਂ ਆ ਕੌਣ ਆ ਕੇ ਦੇਖ ਕੇ ਆ।
ਕਿਹੜਾ?
ਬਾਹਰ ਖੋਲ ਦੇ ਤਾਂ ਯਾਰ, ਬੈਠਾ ਹੀ ਕਰਦਾ ਤੂੰ। ਉਹ ਹੱਲ ਜਾ ਹੁਣ ਖਾ ਕੇ ਆਨੇ, ਇੱਥੇ ਬੈਠਾ ਰੂ ਬਰਾਬਰ ਮੇਰੇ।
ਆਜੋ ਜੀ, ਕੌਣ?
ਕਿਵੇਂ ਹੋ ਜੀ?
ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ।
ਹਾਂ।
ਕਾਰਡ ਆ ਗਿਆ ਮੇਰਾ ਵਿਆਹ ਦਾ ਹੈ। ਲੈ ਫਿਰ।
ਆ ਕਾਰਡ ਆਈ ਵਿਆਹ ਦਾ, ਲਓ ਜੀ ਕਾਰਡ।
ਠੀਕ ਹੈ ਜੀ, ਜ਼ਰੂਰ ਆਵਾਂਗੇ ਜੀ।
ਆਏ ਦੋਹੇ ਭਰਾ ਤੁਸੀਂ।
ਹਾਂ, ਦੂਜੇ ਨੂੰ ਵੀ ਲੈ ਕੇ ਆਉਂਗਾ, ਜ਼ਰੂਰ ਆਵਾਂਗੇ ਜੀ। ਔਰ ਚਾਹ ਪਾਣੀ ਦੱਸੋ।
ਬਸ ਜੀ, ਜ਼ਿਆਦਾ।
ਚਾਹ ਨੂੰ ਕਿੱਥੇ ਬੂਰੀ ਸੁੰਦੀ ਆ?
ਉਹ ਪੀਲਾ ਬਾਈ।
ਨਾ ਬਸ ਜੀ, ਆਏ।
ਵਗ ਜਾ ਵਗ ਜਾ, ਚਾਹ ਚੂਹ ਨਹੀਂ ਹੈਗੀ ਇੱਥੇ।
ਓਏ ਆਏ ਗਏ ਬੰਦੇ ਨੂੰ ਨਾਂ ਲੈਣਾ ਪੈਂਦਾ।
ਤੜਕੇ ਉੱਠ ਕੇ ਚਾਰ ਵਜੇ ਭਾਨਾ ਕੱਖ ਤਹੀਂ ਤਾਂ।
ਹਾਂ।
ਪਈ ਖੜਾ ਮੈਂ ਤੈਨੂੰ ਨੇਕੜੂ, ਨਾਲੇ ਢੋਲੀ ਜੀ ਚੱਕ ਸਪਰੇਅ ਮਾਰਨੇ, ਨਾਲੇ ਘਰੇ ਪਏ ਨੇ ਉੱਥੇ ਬੰਦ ਕਰਨ ਵਾਲੇ।
ਉਹ ਵਿਆਹ ਜਾਣਾ ਯਾਰ, ਵਿਆਹ ਅਹ, ਸੱਦਾ ਆਇਆਗਾ, ਇੰਨੇ ਪਿਆਰ ਨਾਲ ਅਗਲਾ ਕਹਿ ਕੇ ਗਿਆ।
ਕਹੀ ਜਾਣਦੇ ਫਿਰ, ਉਹ ਤਾਂ ਕਰਨੇ ਪੈਣਗੇ ਕੰਮ।
ਸਪਰੇਅ ਪਰਸੋਂ ਨੂੰ ਕਰਾਂਗੇ।
ਪਰਸੋਂ ਪਰਸੋਂ ਨੂੰ ਨਹੀਂ ਕਰਨੇ, ਉਹ ਖਾ- ਸਾਰੇ ਘਰੇ ਕੱਢੋ ਖਾਲਾ ਚ ਜਾ ਕੇ।
ਨਹੀਂ ਪਹਿਲਾਂ
ਪੱਟੀ ਮੇਚ ਕਰ ਰੱਖੀ ਆ ਫਸਲ ਦੀ ਤੁਸੀਂ ਨੇ।
ਐਤਕੀ ਸਾਰਾ ਸਿਆਲ ਲੰਘ ਗਿਆ, ਵਿਆਹ ਨਹੀਂ ਆਇਆ, ਵਧੀਆ ਹੋ ਗਿਆ ਵਿਆਹ ਆ ਗਿਆ, ਵਿਆਹ 'ਚ ਚੱਲਾਂਗੇ।
ਤੁਹਾਨੂੰ ਕਿਹੜੇ ਮੂਰਖ ਨੇ ਫੜਾਤਾ ਸਾ ਕਾਰਡ?
ਤੁਹਾਨੂੰ ਤਾਂ ਹੁਣ ਇਹ ਮੱਚਿਆ ਪਿਆ ਵੀ ਤੈਨੂੰ ਨਹੀਂ ਫੜਾਇਆ।
ਮੈਨੂੰ ਤਾਂ ਸਪਨਾ ਚੌਧਰੀ ਦਾ ਆਇਆ ਪਿਆ ਕਾਰਡ, ਜਾਣਾ ਮੈਂ।
ਸਪਨਾ ਚੌਧਰੀ ਦਾ, ਨਾਲੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਤੈਨੂੰ ਵਿਆਹ ਦਾ ਕਾਰਡ ਆਇਆ ਹੋਊਗਾ।
ਤੁਹਾਨੂੰ ਕਿਹਨੇ ਫੜਾਤਾ? ਮੈਨੂੰ ਤਾਂ ਆਹੀ ਚੱਜ ਲੱਗਾ।
ਆਹ ਤੇਰੇ ਸਾਹਮਣੇ ਫੜਾ ਕੇ ਗਿਆ।
ਦੇਖ ਲੈ ਹੁਣ ਫੇਕ ਕਾਰਡ ਨਾ ਹੋਵੇ।
ਹਾਂ, ਫੇਕ ਕਾਹਨੂੰ, ਆ ਦੇਖ।
ਇੱਥੇ ਨੰਬਰ ਤਾਂ ਲਿਖਿਆ ਨਹੀਂ ਹੋਇਆ ਕਿ।
ਨੰਬਰ ਕਿਉਂ ਆ, ਬਰਾਤ ਦੀ ਉਹ ਵੀ ਲੱਗੀ ਹੋਈ ਆ।
ਅੰਕਣਾ ਚੱਕ ਕੇ ਕੋਈ ਲਾਤੀ ਫੋਟੋ ਕਿਸੇ ਦੀ।
ਹਾਂ, ਬਰਾਤ ਦਾ ਵੀ
ਮੈਂ ਤਾਂ ਕਦੇ ਦੇਖਿਆ ਨਹੀਂ ਤੁਸੀਂ।
ਇਹ ਹਰੇਕ ਨਾਲ ਨਹੀਂ ਲੱਗਦੀ ਹੁੰਦੀ, ਇਹ ਖਾਸ ਬੰਦਿਆਂ ਨਾਲ।
ਲੱਗ ਕਿਉਂ ਨਹੀਂ? ਤਾਂ ਚੱਕ ਕੇ ਕਿਸੇ ਰੂੜੀਆਂ ਤੋਂ ਫੜਾਤਾ ਤੈਨੂੰ।
ਹਾਂ, ਇਹ ਮੁੰਡਾ ਲਖਵਿੰਦਰ ਆਪਣਾ।
ਡੇਟ ਤਾਂ ਲੰਗੀ ਪਈ ਆ ਮੇਰੇ ਸਾਲੇ ਦੀ।
ਹਾਂ, ਕਾਹਨੂੰ ਆ ਦੇ।
ਓਏ ਤੈਨੂੰ ਪੜਨਾ ਨਹੀਂ ਆਉਂਦਾ, ਪੜਾ ਕਿਸੇ ਮੁੰਡੇ ਨੂੰ ਪੜਾ ਲਾ।
ਹਾਂ, ਅੱਜ ਦੀ ਆ।
ਤੈਨੂੰ ਮੈਂ ਹੋਰ ਦੱਸਦਾ, ਤੈਨੂੰ ਤੈਨੂੰ ਮੂਰਖ ਦੀ ਜਿਹੜੇ ਕੋਈ ਕਾਰਡ
ਨਾਲੇ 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 ਸੁਖਮਨ ਨੂੰ ਕਹਿ ਕੇ ਗਿਆ, ਸੁਖਮਨ ਨੂੰ ਲੈ ਕੇ ਚੱਲਾਂਗੇ।
ਹੁਣ ਤਾਂ ਕੋਈ ਭੋਗ ਤੇ ਨਹੀਂ ਸਾਦਾ, ਕਾਰਡ ਕਿਵੇਂ ਦੇ ਜੂ ਕੋਈ ਵਿਆਹ ਤੇ? ਕਿਵੇਂ ਮਰ ਕੇ ਤੇ ਭੋਗ ਤੇ ਨਹੀਂ ਬੁਲਾਉਂਦਾ ਤੁਹਾਡੀ ਬੁੱਥੀ ਦੇਖ ਕੇ ਅਗਲਾ।
ਹਾਂ, ਤੇਰੇ ਸਾਹਮਣੇ ਆ ਆ ਗਿਆ। ਹਾਂ, ਆ ਆ ਦੇਖ ਲਾ, ਆ ਗਿਆ, ਤੇਰੇ ਸਾਹਮਣੇ ਆ ਗਿਆ। ਤੂੰ ਬੋਲੀ ਜਾਂਦਾ ਰਹਿਣਾ, ਮੱਚ ਗਿਆ ਹਲਾ ਵੀ ਮੈਨੂੰ ਨੀ ਕਾਰਡ ਫੜਾਇਆ।
ਢੋਲੀ ਚੱਕਾ ਮੈਂ ਨਾਲ ਨਾਲੇ ਮੈਂ ਨੂੰ ਕੱਖ ਪਾ, ਉਹ ਖੜੀਆਂ ਨੇ ਤੜਕੇ ਦੀਆਂ ਭੁੱਖੀਆਂ।
ਕੋਈ ਨਾ, ਪਾਤੇ ਤੜਕੇ ਦੇ ਪਾਏ ਨੇਗੇ, ਤੈਨੂੰ ਬੜਾ ਪਤਾ।
ਚਾਹ ਨੂੰ ਤਾਂ ਐ ਲੈ ਤਾਂ ਵੀ ਰੋਜ਼ ਹੀ ਧਾਰਾਂ ਕੱਢਦਾ ਹੁੰਦਾ।
ਹਾਂ, ਲੈਣਾ ਹੀ ਆ ਜਦੋਂ ਅਗਲਾ ਘਰੇ ਆਇਆਗਾ।
ਉਹ ਖੜੀਆਂ ਨੇ ਭੁੱਖੀਆਂ, ਉਹਨਾਂ ਨੂੰ ਕੱਖ ਪਾ ਦੇ।
ਉਹ ਕੋਈ ਗੱਲ ਨਹੀਂ, ਪਾ ਦੂੰਗਾ, ਤੂੰ ਮਹਾਰਾਜਾ ਭੁੱਪਾ ਬਣਿਆ ਬੈਠਾ ਉਰੇ।
ਮੈਂ ਤਾਂ ਹੈਗਾ ਮਹਾਰਾਜਾ।
ਹਾਂ।
ਚੜਤਾ ਆਪਣੀ ਤੂੰ ਢੋਲੀ ਚੱਕ, ਉੱਥੇ ਕੰਮ ਕਰ। ਕੱਪੜੇ ਤਾਂ ਤੀਜੇ ਦਿਨ ਕਹਿਣਾ ਫਲਾਨਾ ਲਿਆਉਣਾ, ਕਿੱਥੋਂ ਆਉਣਗੇ ਉਹ?
ਓਏ ਆ ਗਿਆ ਸੁਖਮਨ?
ਆ ਗਏ ਜੀ।
ਓ ਯਾਰ ਐ ਕਰ, ਕੱਪੜੇ ਕੁੱਪੜੇ ਦਾ ਕਰ ਇੰਤਜ਼ਾਮ, ਵਿਆਹ ਆ ਗਿਆ ਆਪਾਂ ਨੂੰ।
ਆਪਾਂ ਨੂੰ ਚੱਲਾਂਗੇ ਫਿਰ, ਲਿਆਉਣੇ ਫਿਰ ਕੱਪੜੇ ਨਵੇਂ ਤਾਂ।
ਹੋਰ ਹਾਂ। ਉਹ ਕਹਿ ਕੇ ਗਿਆ ਉਹ
ਬਸ ਕੋਈ ਨਹੀਂ, ਬਸ ਚੱਲਾਂਗੇ। ਕਿੱਥੇ ਆਏ?
ਹੈ
ਕਿੱਥੇ ਆ ਵਿਆਹ?
ਕੱਲ ਨੂੰ ਆ।
ਕੱਲ ਨੂੰ ਐ?
ਹੋਰ ਹਾਂ ਲਿਆ ਤੂੰ ਉਹ ਆਪਣੇ ਵਾਲੇ ਫਾਕੇ ਵੱਢ ਜਾ, ਉਹ ਪੰਗੇ ਲਈ ਜਾਂਦਾ।
ਫਿਰ ਤਾਂ ਹੁਣੀ ਜਾਣ ਦੇ।
ਉਹ ਕਹਿੰਦਾ ਜਾਣਾ ਨਹੀਂ, ਉਹਨੂੰ ਕਾਰਡ ਫੜਾਇਆ ਨਹੀਂ ਉਹਨੇ, ਉਹ ਮੁੰਡਾ ਕਾਰਡ ਮੈਨੂੰ ਫੜਾ ਗਿਆ।
ਓਏ ਉਹਦਾ ਕੀ ਆ, ਆਪਾਂ ਦੋਨੇ ਚੱਲਾਂਗੇ ਯਾਰ, ਉਹ ਤੋਂ ਹੀ ਕਰਾਉਣਾ ਉੱਥੇ।
ਹਾਂ, ਉਹ ਭੌਂਕੀ ਜਾਂਦਾ ਉਹ।
ਉਹੀ ਤਾਂ ਗੱਲ ਹੈਗਾ, ਉਹ ਆਪਣੀ ਬੇਇੱਜ਼ਤੀ ਕਰਾ ਦੂ ਉੱਥੇ।
ਹੋਰ ਉਹ ਕਹਿ ਕੇ ਗਿਆਗਾ, ਆਪਾਂ ਦੋਏ ਚੱਲਾਂਗੇ।
ਬਸ ਕੋਈ ਚੱਕਰ ਹੀ ਨਹੀਂ, ਬਸ ਚੱਲਾਂਗੇ।
ਪਹੁੰਚਾਂਗੇ ਭਾਈ, ਕੋਈ ਗੱਲ ਨਹੀਂ, ਪਹੁੰਚਾਂਗੇ ਜ਼ਰੂਰ। ਗੱਡੀਆਂ ਭੇਜ ਦੀ, ਕਹਿ ਭੇਜਾਂਗਾ ਗੱਡੀਆਂ, ਫਿਰ ਮੁੰਡੇ ਮੇਰੇ ਨਾਲ ਹੋਰ ਵੀ ਆਉਣਗੇ ਨਾ। ਸਾਡੇ ਵਾਲਿਆਂ ਨੂੰ ਤਾਂ ਕਾਹਨੂੰ ਲਿਆਉਣਾ ਛੜੇ ਹਾਣਾ ਨੂੰ, ਮੈਂ ਇਹਨਾਂ ਤੋਂ ਕੀ ਕਰਾਉਣਾ। ਹਾਂ ਨਾ ਪਹੁੰਚਾਂਗੇ ਭਾਈ, ਜ਼ਰੂਰ ਆਵਾਂਗੇ। ਜਦੋਂ ਆਦਰ ਮਾਨ ਨਾਲ ਸੱਦਿਆ ਫਿਰ ਤਾਂ ਪਹੁੰਚਣਾ ਹੀ ਪਊਗਾ। ਨਾ ਸਿਕਿਉਰਿਟੀ ਦੀ ਤਾਂ ਕੀ ਲੋੜ ਆ? ਨਾ ਨਾ ਹੁਣ ਨਹੀਂ ਆਪਾਂ ਨੂੰ ਕੋਈ ਧਮਕੀ ਆਈ, ਸਿਕਿਉਰਿਟੀ ਦੀ ਨੀ ਲੋੜ ਹੈਗੀ। ਹਾਂ ਆਵਾਂਗੇ ਜੀ। ਨਾ ਨਾ ਇਹਨਾਂ ਨੂੰ ਤਾਂ ਕਾਹਨੂੰ ਲਿਆਉਣਾ, ਇਹਨਾਂ ਨੂੰ ਤਾਂ ਕੱਲ ਨੂੰ ਰੂੜੀ ਦਾ ਰੇਹ ਪਾਉਣਗੇ ਤਾਂ ਉਹ ਕੰਮ ਕਰਨਗੇ ਆਪਦਾ। ਹਾਂ ਅੱਜ ਇਹਨਾਂ ਤੋਂ ਮੈਂ ਖੇਤ ਵੀ ਕਰਾਉਣਾ ਕੰਮ, ਨ- ਨਿਮੇੜ ਦਾਂਗੇ ਪਰਾਂ, ਮੈਂ ਕਈ ਦਿਨ ਮੁੜਨਾ ਨਹੀਂ।
ਕੱਟ ਦੇ ਬਸ ਕੌਣਾ।
ਬਾਈ ਦਾ ਨੱਚਲਾ, ਹੁਣ ਮੇਰੀ ਗੱਲ ਚੱਲੀ ਜਾਂਦੀ ਹੈ, ਵਿੱਚ ਕਿਉਂ ਬੋਲਦਾ?
ਉਹ ਸਾਨੂੰ ਪੈਸੇ ਚਾਹੀਦੇ ਨੇ, ਵਿਆਹ ਜਾਣਾ ਸੀ।
ਗੱਲ ਕਰ ਲਾਂ ਮੈਂ। ਕੋਈ ਨਾ, ਅਹ ਕਈ ਗੱਡੀਆਂ ਭੇਜ ਦਿਓ, ਮੈਂ ਤਾਂ- ਚਾਹੇ ਆਪਣੀ ਕਣਕ ਚ ਖੜਾ ਦਿਓ ਉੱਧਰ, ਕੋਈ ਚੱਕਰ ਨਹੀਂ ਹੈਗਾ। ਮੱਦੀ ਜਾਣ ਦੇ, ਕੋਈ ਚੱਕਰ ਨਹੀਂ ਤੈਨੂੰ।
ਕੀ ਬੋਲੀ ਨਾ ਜਵਾਕ ਪੈਸੇ ਮੰਗੀ ਜਾਂਦਾ ਸੀ ਨੇ ਵਿਆਹ ਜਾਣਾਗਾ।
ਕੀ ਹੋ ਗਿਆ? ਪੈਸੇ ਨੂੰ ਸਰੋਂ ਵੇਚ ਕੇ ਆਇਆ ਮੈਂ, ਮੇਰੇ ਲਵੇ ਨਹੀਂ ਹੈਗੇ ਪੈਸੇ।
ਤੂੰ ਤਾਂ ਉਦੋਂ ਤਾਂ ਫੜ ਕੇ ਜੇਬ 'ਚ ਪਾ ਲੈਣਾ।
ਅਸੀਂ ਤਾਂ ਕੱਲ ਨੂੰ ਵਿਆਹ ਜਾਣਾ ਹੈ।
ਡੀਐਚਪੀ ਦਾ ਫੋਨ ਆ ਰਿਹਾ, ਵਿੱਚ ਨਾ ਬੋਲਿਆ ਕਰੋ।
ਉਹ ਡੀਐਸਪੀ ਦਾ ਰਿਹਾ ਤੈਨੂੰ ਵੱਡੇ ਨਗਰੀ ਨੂੰ।
ਤੂੰ ਯਾਰ ਖੜ ਜਾ, ਮੈਂ ਨਾਲ ਗੱਲ ਕਰਦਾ। ਖੜ ਜਾ ਜੀ, ਮੈਂ ਕੱਟ ਕੇ ਲਾਉਣਾ, ਪਹਿਲਾਂ ਇਹਨਾਂ ਨਾਲ ਨਿਬੇੜਾ ਕਰ ਲਾਂ ਗੱਲ ਦਾ। ਹੁਣ ਦੱਸੋ ਕੀ ਕਰਨਾ?
ਇਹਨੂੰ ਕੱਟ ਦੇ।
ਕੱਟਤਾ ਕੱਟਤਾ ਲੈ।
ਹਾਂ ਆ ਪੈਸੇ ਦੇ, ਅਸੀਂ ਨੇ ਜਾ ਕੇ ਕੱਪੜੇ ਕੱਪੜੇ ਲਿਆਉਣੇ ਨੇ, ਕੱਲ ਨੂੰ ਵਿਆਹ ਜਾਣਾ।
ਕਾਹਦੇ ਪੈਸੇ ਦੇਵਾਂ ਤੈਨੂੰ?
ਕਿ ਪੈਸੇ ਕਾਹਦੇ ਹੁੰਦੇ ਨੇਗੇ? ਉਦੋਂ ਤਾਂ ਫੜ ਕੇ ਜੇਬ 'ਚ ਪਾ ਲੈਣਾ ਤੂੰ।
ਪੈਸੇ ਲੈ ਲਿਓ ਫਿਰ, ਉਹ ਕਰੋ ਪਹਿਲਾਂ ਘਰੇ ਕੱਢ ਕੇ ਉੱਥੇ ਤਾਂ।
ਘਰੇ ਘੁਰੇ ਤਾਂ ਆ ਕੇ ਕੱਢਾਂਗੇ, ਇਸ ਤਾਂ ਹੁਣ ਵਿਆਹ ਜਾਣਾ।
ਫਿਰ ਐਂ ਕਰ, ਰਾਉਂਡ ਅਪ ਮਾਰ ਦੋ ਮੇਰੇ ਸਾਲੇ ਦੀ ਤੇ ਸਾਰੀ ਤੇ, ਜਦੋਂ ਕੰਮ ਤਾਂ ਤੁਸੀਂ ਕਰਨਾ ਨਹੀਂ, ਫੂਕ ਦੋ।
ਕਹਿ ਕੇ ਗਿਆ। ਉਹ ਹੋਰ ਕੌਣ ਕਰਦਾ ਕੰਮ? ਤਾਂ ਅਸੀਂ ਕਰਦੇ ਆ।
ਬੈਂਗਣ ਕਰਦੇ ਹੋ।
ਹੂੰ ਤੇਰੇ ਕੱਖ ਪਾਏ ਨੇ ਉਹਨੇ ਪਾ ਕੇ ਚਿੱਟੇ ਬਹਿ ਨਾ ਤੜਕੀ।
ਵਿਆਹ ਨੂੰ ਤਾਂ ਹੋ ਗਈਆਂ ਤਿਆਰੀਆਂ, ਕੱਖ ਹੋਰ ਕੌਣ ਪਾਉਂਦਾ? ਉਹ ਫਿਰ ਕਬੀਲਦਾਰ ਬੰਦਾ ਤਾਂ ਇਹੋ ਜੀ ਕਹੋ ਕਰਨਾ, ਮੂਹਰੇ ਮੂਹਰੇ ਲੱਗਿਆ ਹੋਇਆ ਜਦੋਂ ਮੈਂ
ਕਬੀਲਦਾਰ ਫਿਰ ਹੁਣ ਪੈਸੇ ਚਿਰਾਪੂੰਜੀ ਦੇ ਬੱਦਲਾਂ ਵਾਂਗੂ ਜੇਬ 'ਚ ਪੈਸੇ ਜਾ ਹੀ ਸਕਦੇ ਨੇ, ਨਿਕਲਦੇ ਹੈ ਨਹੀਂ।
ਲੱਕੜ ਦੇ ਲੱਕੜ ਦੇ ਨਹੀਂ ਤਾਂ ਅੱਗੇ ਤੋਂ ਬਿਨਾਂ ਕਿਵੇਂ ਲੱਕੜ ਜਾਣਗੇ?
ਲੈ ਲਾ ਪੈਸੇ।
ਆ ਗਿਆ ਕੀ ਮੈਨੂੰ ਲੱਗਦਾ ਯਾਰ ਊਂ ਨਾ ਤੇਰੇ ਤੇ ਅਮ, ਸਾਨੂੰ ਕਾਰਵਾਈ ਪਾਉਣੀ ਪਵੇ।
ਤੂੰ ਰਹਿਣ ਦੇ ਕਾਰਵਾਈਆਂ ਨੂੰ, ਤੂੰ ਮੇਰੇ ਚਰਚੇ ਸੁਣੇ ਨਹੀਂ, ਫਿਰ ਗੋਡੇ ਕੁੱਟ ਦੂੰ। ਇਹ ਦੇਖ ਲੈ, ਬੰਦਿਆਂ ਵਾਂਗੂ ਕੰਮ ਕਰੋ।
ਉਹ ਮੈਂ ਸੁਖਮਨ ਤੋਂ ਛਡਾਤਾ ਉਹਦੇ ਤੈਨੂੰ, ਇਹ ਅਮ, ਤੇਰਾ ਡਾਟਾ ਪਾ ਆਂਦਾ ਇਹ।
ਬੰਦੇ ਬਹੁਤਾ ਕੀਤੀ ਫਿਰ ਇਹ ਵੀ ਨਹੀਂ ਘਰੇ ਵੜਦਾ ਸੀ, ਮੈਂ ਤਾਂ ਚੁੱਪ ਕਰ ਗਿਆ ਵੀ ਚੱਲ ਕਾਹਨੂੰ।
ਹਾਂ,
ਤੁਸੀਂ ਨੇ ਯਾਰ ਬੁੱਧੀ ਬਣਾ ਰੱਖਿਆ।
ਤੂੰ ਪੈਸੇ ਕੱਢ ਦੇ ਚੁੱਪ ਕਰਕੇ, ਤੂੰ ਨਾ
ਕਾਰਡ ਤਾਂ ਉਹ ਮੇਰੀ ਆਇਆ ਸੀਗਾ, ਮੇਰੀ ਮੇਰੀ ਦੇ ਕੇ ਗਿਆ ਤੇ ਆਹ ਕਾਰਡ ਬਾਹਰੇ ਤੁਸੀਂ ਬੰਦੇ ਨੂੰ ਸਿਖਾਇਆ ਤਾ।
ਸੁਣ ਦੇਖ ਲੈ ਬੂਥਾ ਦੇਖ ਇਹਦਾ
ਇਹ ਕਹਿੰਦਾ ਸਾਨੂੰ ਦੇ ਕਾਰਡ।
ਸਿਖਾ ਕੇ ਲਿਆਓ, ਸਿਖਾ ਕੇ
ਹਾਂ
ਇਹਦਾ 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 ਬੂਥਾ ਦੇਖ ਲੈ
ਲਿਆਓ,
ਲੈ,
ਇਹਦਾ।
ਸਿਖਾ ਕੇ ਲਿਆਓ।
ਉਹ ਜਿਹਨਾਂ ਨਾਲ ਅਗਲੀ ਭਾਜੀ ਯਾਰ ਉਹਨੂੰ ਦੇਊ ਕਾਰਡ।
ਤੇਰੇ ਸਾਹਮਣੇ ਤੇ ਕਹਿ ਕੇ ਗਿਆ, ਤੇਰੇ ਸਾਹਮਣੇ ਤੇ ਕਹਿ ਕੇ ਗਿਆ।
ਬਾਰੇ ਤੁਸੀਂ ਸਿਖਾਇਆ ਉਹਨੂੰ ਵੀ ਭਾਈ ਉਹਨੂੰ ਕਾਰਡ ਨਾ ਫੜਾਓ।
ਸਿਖਾਇਆ ਲੈ ਚੰਗਾ ਭਲਾ ਉਹ ਆਇਆਗਾ ਉਰੇ।
ਹਾਂ
ਪਹਿਲਾਂ ਦੇਖ ਲਓ, ਮੈਨੂੰ ਐਂ ਲੱਗਦਾ ਤੁਹਾਨੂੰ ਉਹ ਨਾ ਕਰਿਆ ਹੋਵੇ, ਪਲੇਟਾਂ ਤਾਂ ਨਹੀਂ ਚੱਕਣੀਆਂ ਕਿਤੇ ਜੂਠੀਆਂ ਉੱਥੇ, ਤਾਂ ਸੱਦਿਆ ਹੋਵੇ ਬੰਦੇ ਬੰਦੇ ਘੱਟ ਹੋਣ।
ਹੂੰ ਲੈ ਪਲੇਟਾਂ ਪਲੇਟ।
ਵਾਹ ਜੀ ਵਾਹ, ਚਿੱਟ ਲੱਗੀ ਹੋਈ ਆ ਬਰਾਤ ਦੀ, ਚਿੱਟ
ਬਹਿਰੇ ਨਹੀਂ ਹੈਗੇ, ਬਹਿਰੇ ਨਹੀਂ ਹੈਗੇ ਉਹਨਾਂ ਲਵੇ, ਮੈਨੂੰ ਲੱਗ ਗਿਆ ਪਤਾ ਬਹਿਰੇ ਨਹੀਂ ਹੈਗੇ ਉਹਨਾਂ ਲਵੇ।
ਹਾਂ ਹਾਂ ਕੋਈ ਗੱਲ ਨਹੀਂ।
ਚਿੱਟ ਲੱਗੀ ਹੋਈ ਆ।
ਚਿੱਟ ਚੁੱਟ ਨਹੀਂ ਤਾਂ ਮੋਹਰ ਹੁੰਦੀ ਹੈ ਤਾਂ ਮੇਰੇ ਸਾਲੇ ਤਾਂ ਉਈਆਂ ਨਕਲੀ ਲੱਗਦਾ ਮੈਨੂੰ। ਤਾਂ ਤੁਸੀਂ ਭਾਂਡੇ ਭੁੰਡੇ ਮਾਂਜੋਗੇ।
ਨਾ ਨਾ, ਨਕਲੀ ਕਿੱਥੇ,
ਉਹ ਯਾਰ ਪਾਸਪੋਰਟ ਨਹੀਂ ਹੈਗਾ, ਇਹ ਕਾਰਡ ਆ।
ਮੈਨੂੰ ਐਂ ਤਾਂ ਦੱਸ ਦੋ ਕਿੰਨੀ ਦਿਹਾੜੀ ਕਰੀ ਉਹਨਾਂ ਨਾਲ,
ਹੂੰ
ਦਿਹਾੜੀ ਦੂੜੀ ਕੋਈ ਨਹੀਂ, ਸਾਨੂੰ ਤਾਂ ਪੈਸੇ ਦੇ, ਤਾਂ ਵਿਆਹ ਜਾਣਾ, ਕੱਪੜੇ ਲੈ ਕੇ ਆਉਣੇ ਨਵੇਂ।
ਪੈਸੇ ਹੁਣ ਦਿਹਾੜੀ ਤਾਂ ਲਾਉਂਗੇ ਉਸੇ ਤੇ ਉਹ ਕਰ ਲਿਓ।
ਲੈ
ਸੁਖਮਨ, ਅੱਜ ਤੜਕੇ ਮੈਂ ਦੋਧੀ ਤੋਂ ਲਿਆਇਆ ਤੀ, ਅੱਜ ਆਪਾਂ ਲਈਏ ਇੱਕ ਹੈ।
ਚੱਲ ਯਾਰ ਚੱਲੀਏ ਯਾਰ, ਇਹ ਨਹੀਂ ਦਿੰਦਾ।
ਇਹ ਆ ਦੇਖ, ਹਾਂ ਆ ਆ ਦੇਖ, ਆ
ਫੋਟੋ ਮਾਰ ਦੋਜੀ ਨਾ ਜਾਈ ਤੂੰ ਫਿਰ
ਆਏ ਹਾਏ, ਚੱਲ ਫਿਰ ਚੱਲੀਏ।
ਦੇਖ। ਮੈਂ
ਮੈਂ ਕਰਦਾ
ਆਏ ਕਰੀ, ਘਰੇ ਨਾ ਵੜਿਓ,
ਅੱਛਾ ਕਿੱਥੇ ਆਉਂਦੇ ਤੇ
ਅਗਲੇ ਵੀ ਕਰਦਾ ਬੜਾ ਟਾਈਮ ਬਾਅਦ
ਘਰੇ ਨਾ ਵੜਿਓ,
ਉਹ ਮੈਨੂੰ ਤਾਂ ਇਹਦੀ
ਕਰਦਾ,
ਘਰੇ ਨਹੀਂ ਵੜਨਾ,
ਮਹਾ ਖਬਰਾਂ ਥੋੜੇ ਮੋਟੇ ਕੱਢ ਦੇ।
ਇਹ ਤੋਂ ਉਮੀਦ ਨਾ ਰੱਖਿਆ ਕਰ।
ਘਰੇ ਨਾ ਵੜਿਓ ਹੱਥ ਨੇ, ਵਿਆਹ ਨਾ ਨਹੀਂ ਪੈ ਜਾਓ ਉੱਥੇ।
ਹਾਂ ਕੋਈ ਗੱਲ ਨਹੀਂ, ਕੋਈ
ਕੋਈ ਨਹੀਂ ਪੈ ਜਾਂਗੇ,
ਹਾਂ ਉੱਥੇ ਹੀ
ਗੱਲ ਨਹੀਂ, ਤੇਰੇ
ਵਧੀਆ ਮਿੱਠੀ ਖਾਵਾਂਗੇ,
ਪੈ ਜਾਓ।
ਪਾਵਾਂਗੇ ਡਾਕੇ ਤੇਰੇ।
ਨਾਲੇ ਖਾਵਾਂਗੇ ਮਿੱਠੀ ਮੁੱਛੀ ਆ।
ਹਾਂ ਹਾਂ
ਤੈਨੂੰ ਮੈਂ ਕਬਾਉ ਮੁਰਗਾ ਕੋਈ ਨਾ ਆਉਣਾ, ਮੈਂ ਉੱਥੇ ਹੀ ਆਉਂ ਡਾਂਗ ਲੈ ਕੇ। ਓਏ ਗੱਲ ਤਾਂ ਸੁਣ ਲਓ ਓਏ, ਉਹ ਮੈਨੂੰ ਤਾਂ ਲੈ ਚਲੋ ਯਾਰ,
ਲੈ ਆ ਦੇਖ ਕਿਉਂ।
ਮੈਨੂੰ ਵੀ ਲੈ ਚਲੋ।
ਹਾਂ ਹੁਣ ਨਹੀਂ ਕਹਿੰਦੇ ਅਸੀਂ ਖਾਵਾਂਗੇ ਮੁਰਗਾ।
ਉਹ ਮੈਂ ਬਾਹਰੇ ਖੜ ਦੂੰਗਾ,
ਨਾ ਨਾ
ਹਾਂ
ਬਾਹਰੇ ਖੜ ਦੂੰਗਾ।
ਨਾ, ਤੇ ਤੂੰ ਆਹੇ ਜਿਹੇ ਕੱਪੜੇ ਪਾ ਕੇ ਲੈ ਕੇ ਜਾਏਂਗਾ ਉੱਥੇ?
ਇਹ ਤਾਂ ਵਰਦੀ ਬਹੁਤ ਵਧੀਆ ਗਈ ਤੁਹਾਡੀ ਵੀ ਟੱਪ ਬਣੂ।
ਹਾਂ ਇਹਨੂੰ ਐ ਲੈ ਕੇ ਜਾਵਾਂਗੇ ਯਾਰ, ਦੇਖੀ ਯਾਰ ਗੋਹੇ ਨਾਲ ਪੈਰ ਲਿਬੜੇ ਪਏ ਯਾਰ।
ਓਏ ਇਹਨੂੰ ਕਹਿ ਕੀ ਨਹੀਂ ਗਿਆ ਉਹ।
ਓ ਯਾਰ ਐਂ ਕਾਹਨੂੰ ਕਰਦੇ ਹੋ,
ਉਹੀ ਤਾਂ ਗੱਲ ਹੈ, ਅਗਲੇ ਦਾ
ਹਾਂ
ਸਾਂਝਾ ਤੌਰ ਤੇ ਲਾ ਲਾਂਗੇ ਆਪਾਂ।
ਪਲੇਟ ਸਿਸਟਮ ਆਗਾ।
ਇੱਕ ਪਲੇਟ ਚੱਕ ਲਿਓ, ਤਿੰਨੇ ਜਣੇ ਖਾ ਲਾਂਗੇ।
ਹਾਂ
ਨਹੀਂ ਨਹੀਂ, ਉਹਦਾ ਬੰਦੇ ਗਿਣਦੇ ਨੇ, ਪਲੇਟ ਪਲੂਟ ਨਹੀਂ ਗਿਣਦੇ ਉਹ।
ਦੇ ਦੂੰ ਮੈਂ ਵੀਹ ਤੀਹ ਰੁਪਏ ਜਿਹੜੇ ਬਣੇ,
ਉਹ ਕਾਹਨੂੰ ਕੁਛ ਨਹੀਂ ਕਰਾਉਣਾ ਯਾਰ।
ਉਹ ਯਾਰ ਇਹ ਤੋਂ ਹੀ ਕਰਾਉਣਾ ਯਾਰ ਉੱਥੇ।
ਉਹ ਲੈ ਜਾਓ ਯਾਰ, ਐਂ ਕਾਹਨੂੰ ਕਰਦੇ ਹੋ
ਨਾ ਨਾ ਨਾ
ਓਏ ਅਸੀਂ ਤਾਂ ਜਾਂਦੇ ਆ ਓਏ,
ਫਿਰ ਹੱਥ ਨੇ ਘਰੇ ਨਾ ਵੜਿਓ।
ਚੱਲ
ਕੋਈ ਨਹੀਂ।
ਮੈਂ ਘਰ ਦਾ ਸੌਦਾ ਡੰਗਰ ਜੇ ਸਾਰੇ ਵੇਚਦਾ ਮੇਰੇ ਸਾਲੇ, ਪੀ ਲਿਓ ਨੇ ਇੱਕੜੂ ਹੱਥ ਨੇ ਆ ਕੇ। ਇਹਨੂੰ ਮੈਂ ਤੋੜਦਾ ਵਿਆਹ, ਮੇਰੇ ਸਾਲੇ ਦੀ ਡਾਂਗ ਵੀ ਲੁਕੋ ਗਏ ਮੇਰੇ ਸਾਲੇ, ਪਤਾ ਨਹੀਂ ਕਿੱਧਰ ਛੱਟ ਗਏ। ਪਤਾ ਤੇ ਇਹਨਾਂ ਨੂੰ ਵੀ ਅੱਜ ਪੈਣਗੀਆਂ ਖੁੱਚਾਂ ਤੇ। ਤਾਂ ਜਾ ਬੱਕਰੀ ਜੀ ਦਾ ਮਾਰਨ ਦੇ ਸੌਦਾ।
ਬੰਤ ਬੰਤ
ਤੈਨੂੰ ਤਾਂ ਮੈਂ ਖਵਾਉਣਾ ਅੱਜ ਚਾਰ ਵੇਚੂ ਮੇਰੇ ਸਾਲੇ ਦੀ ਤੈਨੂੰ। ਗੱਡੀ ਤਾਂ ਨਹੀਂ ਲੈ ਗਏ ਮੇਰੇ ਸਾਲੇ, ਚਾਬੀ ਵੀ ਇਹਨਾਂ ਲੱਭੀ ਆ। ਚਲੋ ਚਲੋ ਕੋਈ ਨਾ,
ਖੋਲ ਸੁਖਮਨ।
ਬੈਠ ਯਾਰ, ਆ ਕਿੱਧਰ ਆਉਂਦਾ ਪਿੱਛੇ?
ਹਾਂ ਇਹਨੂੰ
ਥੱਲੇ ਉੱਤਰ ਬਾਈ, ਥੱਲੇ।
ਥੱਲੇ ਕੇ ਉਤਰ।
ਚਾਬੀ ਦਿਓ ਗੱਡੀ ਦੀ,
ਹਾਂ
ਗੱਡੀ ਚਾਬੀ ਨਹੀਂ ਮਿਲਦੀ।
ਚਾਬੀ ਦਿਓ,
ਚਾਬੀ ਫੜੋ, ਚਾਬੀ ਫੜੋ, ਲੈ ਜੀ ਹੋ ਕੇ ਚਾਬੀ ਹੈ ਹੀ ਨਹੀਂ।
ਚਾਬੀ ਦੇ ਗੱਡੀ ਦੀ ਯਾਰ। ਉਹ ਮੇਰੇ ਤਾਂ ਪੈਸੇ ਤਾਂ ਹਾਲੇ ਤੱਕ ਨਹੀਂ ਮੁੜੇ ਮੈਥੋਂ ਗੱਡੀ ਦੇ ਪੈਸੇ। ਆਹ ਚਾਬੀ ਦੇ ਗੱਡੀ ਦੀ ਬੰਦਾ ਬਣ ਕੇ।
ਉਹ ਤੂੰ ਬੰਦਾ ਬਣ ਕੇ ਪਰਾਂ ਵਗ ਜਾ, ਸਾਡੇ ਨਾਲ ਨਾ ਪੰਗੇ ਲੈ, ਅਸੀਂ ਗੱਡੀ ਉੱਤੇ ਚਾੜਵਾਂਗੇ।
ਉਹਦੇ ਮਗਰ ਨਾ ਲੱਗ ਇਹ ਖੁੱਚਾਂ ਕਟਾ ਦੂ ਆਪਦੀਆਂ ਤਾਂ ਕਟਾਊ ਕਟਾਊ, ਤੇਰੀਆਂ ਵੀ ਕਟਾਊ ਨਾਲ ਇਹ।
ਲੈ ਸੁਖਮਨ ਕਰ ਸਟਾਰਟ ਓਏ।
ਮੈਂ ਤਾਂ
ਕਰਨ ਦੇ, ਖੜ ਜਾ ਯਾਰ, ਸਾਨੂੰ ਜਾਣ ਦੇ ਯਾਰ,
ਹਾਂ
ਫਿਰ ਮੇਰੇ ਉੱਤੇ ਚੜ ਕੇ ਜਾਊ ਗੱਡੀ ਅੱਜ।
ਚੱਲ ਚਾੜਾਂਗੇ।
ਚਾੜਾਂਗੇ ਚਾੜਾਂਗੇ।
ਹਾਂ
ਉੱਤੇ ਚਾੜੋ ਫਿਰ ਮੇਰੇ ਉੱਤੇ ਚਾੜੋ,
ਤੂੰ ਮੈਂ ਕਹਿੰਦਾ ਆ
ਹੋ ਯਾਰ
ਚਾੜੋ ਚਾੜੋ ਉੱਤੇ।
ਮੂਹਰੇ ਆ ਮੂਹਰੇ।
ਨੰਗਾ
ਚੜ੍ਹ ਜਾ ਉੱਤੇ।
ਹਾਂ, ਚੜ੍ਹ ਦੇ ਚੜ੍ਹ ਦੇ। ਐ ਜੇ ਕਰਦਾ
ਰੋਕ ਲਾ, ਥੱਲੇ ਉੱਤਰ ਜਾ, ਵਧੀਆ ਰਹਿਣਾ।
ਚੜ੍ਹਦਾ ਕਿ ਉੱਪਰ? ਉੱਪਰ ਚੜ੍ਹਦਾ, ਪਰੇ ਹੋ ਜਾ ਯਾਰ।
ਮੈਂ ਨਹੀਂ ਪਰਾਂ ਹੁੰਦਾ, ਮੇਰੇ ਉੱਤੇ ਚੜ੍ਹ, ਮੈਂ ਗੱਡੀ ਚੜ੍ਹ ਦੇ ਉੱਤੇ,
ਤੂੰ ਪਰੇ ਹੋ ਜਾ, ਅੱਜ ਤੇਰੀ ਮੌਤ ਭੂਕਦੀ ਐ ਤੇਰੀ।
ਮੈਂ ਨਹੀਂ ਪਰਾਂ ਹੁੰਦਾ। ਜਾਂ ਤਾਂ ਮੈਨੂੰ ਨਾਲ ਲੈ ਜਾਓ, ਨਹੀਂ ਮੈਂ ਨਹੀਂ ਉਹ ਨਹੀਂ ਕਰਦਾ ਹੈਗਾ, ਨਾਲ ਲੈ ਕੇ ਜਾਓ।
ਕੀ ਕਰੀਏ ਯਾਰ ਇਹਦਾ ਹੁਣ? ਇਹਨੂੰ ਦੇਖ ਲਿਆ ਥੱਲੇ ਜਾ ਕੇ ਪਤਾ ਯਾਰ ਆਪਣੀ ਜਾਂਦਾ ਯਾਰ।
ਇਹ ਚਾਹੇ ਇਕੱਲੇ ਭੱਜ ਲੈ,
ਉਹ ਤੈਨੂੰ ਤੂੰ ਪਰਾਂ ਹੋ ਜਾ ਗੱਡੀ ਤੋਂ।
ਮੈਂ ਤਾਂ ਬਈ ਹੁੰਦਾ ਨਹੀਂ ਪਰਾਂ, ਜਾਂ ਤਾਂ ਮੈਨੂੰ ਨਾਲ ਲੈ ਕੇ ਜਾਓ।
ਤੂੰ ਤਾਂ ਕਹਿੰਦਾ ਸੀ ਕਹਿੰਦਾ ਇਹ ਪਲੇਟਾਂ ਸਾਫ਼ ਕਰਨਗੇ।
ਪਲੇਟਾਂ ਪਲੇਟਾਂ ਪਲੂਟਾਂ ਦਾ ਮੈਨੂੰ ਨਹੀਂ ਪਤਾ, ਤੁਸੀਂ ਚੱਕ ਕੇ ਮਾਂ ਨਾਲ ਮੂੰਹ ਤੁਰ ਪਏ, ਮੈਂ ਮੈਂ ਕਿੱਧਰ ਜਾਊਂ ਫਿਰ?
ਤੂੰ ਰੇ ਮੈਂ ਸਾਂ ਸਾਂ
ਜਦ ਕਿਉਂ ਮੈਂ ਛੀਰੀ ਲੜਾ ਹੋਇਆ ਮੈਂ ਨੂੰ?
ਹਾਂ
ਜਾਂ ਤਾਂ ਬੰਦਾ ਬਣ ਕੇ ਕਰ ਕੰਮ, ਮੈਂ ਵੀ ਚੱਲਦਾ ਖੇਤ ਤੁਹਾਡੇ ਨਾਲ, ਨਹੀਂ ਭਾਈ ਵਿਆਹ ਮੈਨੂੰ ਵੀ ਲੈ ਕੇ ਚੱਲੋ, ਮੇਰਾ ਵੀ ਨੱਚਣ ਟੱਪਣ ਨੂੰ ਜੀ ਕਰਦਾ।
ਹੂੰ ਹੂੰ ਉਹ ਤੈਨੂੰ ਜਦੋਂ ਅਗਲਾ ਕਹੀ ਕੀ ਨਹੀਂ ਗਿਆ ਯਾਰ,
ਫਿਰ ਤੂੰ ਐ ਕਹੀਂ ਕਦੇ ਤੁਸੀਂ ਬਣਾ ਜਾਓ, ਕਦੇ ਵੀ ਉਹ ਵੀ ਸਾਡੇ ਘਰ ਦਾ ਉਹ ਵੀ ਆਊਗਾ।
ਉਹ ਤੇਰੀ ਕਰਤੂਤ ਨਹੀਂ ਹੈਗੀ ਲੋਕਾਂ ਨਾਲ ਵਰਤਣ ਦੀ।
ਮੈਨੂੰ ਬਾਹਰੇ ਖੜਾ ਦਿਓ, ਮੈਂ ਨਹੀਂ ਅੰਦਰ ਜਾਊਂ, ਬਾਹਰੇ ਖੜ ਜੂ।
ਹਾਂ ਸੁਖਮਨ ਕਿੱਥੇ ਰੋਡਾ ਲੱਗਿਆ ਯਾਰ ਇਹ?
ਫਿਰ ਐ ਕਰੋ, ਤੁਰ ਕੇ ਜਾਓ ਜਾਂ ਵਗ ਜਾਓ, ਗੱਡੀ ਤਾਂ ਮੈਂ ਲੈ ਕੇ ਜਾਣੀ ਆ।
ਉਹ ਹੋਰ ਜਾਵਾਂਗੇ, ਗੱਡੀ ਤੇ ਜਾਵਾਂਗੇ ਤੇ ਐਸ ਤੇ ਇਹਦੀ ਪਊਗੀ ਉੱਥੇ।
ਕਿਉਂ ਕਿਉਂ ਗੱਡੀ ਕਮਾਲ ਦੀ ਗੱਲ ਆ।
ਗੱਡੀ ਤਾਂ ਉੱਥੇ ਮੈਂ ਕਿਸੇ ਦਾ ਰੀਬਨ ਦਾ ਕੱਟ ਕੇ ਆਉਣਾਗਾ, ਉੱਥੇ ਲੈ ਕੇ ਜਾਣੀ ਆ ਮੁੰਡੇ ਨੂੰ, ਡਰਾਈਵਰ ਨੂੰ ਬੁਲਾ ਲੂੰ ਮੈਂ।
ਫੁੱਲ ਤੇ ਇਹਦੀ ਲਵਾਉਣੇ ਨੇ ਬਰਾਤ ਚ।
ਬਰਾਤ ਬਰੂਤ ਨਹੀਂ ਜਾਂਦੀ ਇਹ, ਨਹੀਂ
ਹੂੰ
ਜਾਊਗੀ, ਫੁੱਲ ਤੇ ਇਹਦੀ ਲਵਾਉਣੇ, ਤਵਾ ਕੇ ਲਿਆਵਾਂਗੇ ਇਹਨੂੰ ਹੁਣ।
ਜਾਂਦੀ, ਮੈਂ ਲੈ ਕੇ ਜਾਣੀ ਆ ਗੱਡੀ ਬਈ, ਗੱਡੀ ਨਹੀਂ ਲੈ ਕੇ ਜਾਣੀ,
ਉਹ ਤੈਨੂੰ ਗੱਡੀ ਕਰੇ ਚਲਾਈ ਆ, ਆਉਂਦੀ ਤਾਂ ਹੈ ਨਹੀਂ ਤੈਨੂੰ।
ਮੈਂ ਡਰਾਈਵਰ ਸੱਦ ਲੂੰਗਾ।
ਹਾਂ ਸੁਖਮਨ ਬੈਠ ਯਾਰ, ਇਹ ਤਾਂ ਉਹੀ ਬੋਲੀ ਜਾਂਦਾ।
ਡਰਾਈਵਰ ਹੈਗਾ ਮੁੰਡਾ ਮੇਰੇ ਲਵੇ, ਜਿਹੜਾ ਕਬਜ਼ੇ ਤੇ ਜਾਂਦਾ ਰਿਹਾ ਉਹ ਮੁੰਡਾ ਗਾ।
ਹਾਂ
ਗੱਡੀ ਨਹੀਂ ਲੈ ਕੇ ਜਾਣੀ ਯਾਰ, ਮੈਂ ਤਾਂ ਪਰਾਂ ਹੁੰਦਾ ਨਹੀਂ ਫਿਰ।
ਇਹਦਾ ਟਾਈਮ ਬਰਬਾਦ ਕਰੀ ਜਾਂਦਾ।
ਉਹ ਤੂੰ ਮੈਂ ਜਾਣਦਾ ਤੈਨੂੰ ਵੱਡੇ ਤੋਤੀ ਨੂੰ।
ਫਿਰ ਮੈਂ ਘੇਰਾ ਪਵਾਉਂ ਅੱਜ ਤੁਹਾਨੂੰ,
ਉਧਰ ਫੁੱਲਾਂ ਵਾਲੇ ਦਾ
ਹਾਂ ਪਵਾ ਦੀ ਤੂੰ ਜਿਹੜਾ ਕੁਛ ਮਰਜ਼ੀ ਕਰਾ ਦੀ।
ਫੁੱਲਾਂ ਵਾਲੇ ਦਾ ਫੋਨ ਆਈ ਜਾਂਦਾ ਵੀ ਆ ਜਾਓ ਗੱਡੀ ਲੈ ਕੇ।
ਹਾਂ
ਤੈਨੂੰ ਮੈਂ ਦੱਸਤਾ।
ਬਾਰਾਂ ਪੈਂਦੇ ਨੇ ਆ ਪਿਆ।
ਬਾਰਾਂ ਤੇਰਾਂ ਤੇ ਗੱਡੀ ਬਈ ਚਾਬੀ ਦੇ ਦੇ ਸੁਖਮਣ,
ਹਾਂ ਪਿੱਤਲ ਭਰ ਦਾਂਗੇ ਇੱਕ ਚ।
ਗੱਡੀ ਦੀ ਚਾਬੀ ਨਹੀਂ।
ਇਹ ਤੇਰੇ ਥਾਪੜੇ ਪਵਾ ਦੂ, ਫਾਇਦਾ ਨਹੀਂ, ਤੂੰ ਚਾਬੀ ਦੇ ਜਾ ਯਾਰ।
ਕੀ ਕਰੀਏ ਹੁਣ ਇਹਦਾ?
ਉਹ ਯਾਰ ਬੋਲੀ ਜਾਣ ਦੇ ਇਹਨੂੰ।
ਗੁਲਾਬ ਸਿੱਧੂ ਦਾ ਗਾਣਾ ਤੁਸੀਂ ਵੀ ਨਹੀਂ ਸੁਣਦੇ, ਜਾਓ ਉੱਥੇ ਕੋਈ ਨਾ ਲਾਉਂ ਟੈਂਪਰ
ਹਾਂ
ਗੱਲ ਇਹਦੇ ਨਾਲ
ਤੁਹਾਡੇ।
ਉਹ ਕੋਈ ਇਹਦੇ ਨਾਲ ਕੋਈ ਗੱਲ ਨਹੀਂ ਕਰਨੀ, ਤੂੰ ਸਟਾਰਟ ਕਰ, ਚਲੀਏ ਆਪਾਂ।
ਬੈਗ ਲੈ ਜੀ।
ਰੋਕ ਲਓ,
ਹਾਂ ਬੈਕ ਲੈ ਚੱਲ।
ਇਹ ਓਏ ਉੱਪਰ ਜਾ ਪੈ ਗਿਆ, ਉਹ ਦੇਖ ਲੈ ਆ ਆਉਂਦਾ ਲੈ ਆ ਗਿਆ।
ਮੈਂ ਤਾਂ ਆਪ ਬੈਠੂੰਗਾ, ਮੈਂ ਵੀ ਬੈਠੂੰ ਬਈ, ਮੈਂ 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 ਤਾਂ ਨਾਲ ਹੀ ਜਾਊਂਗਾ।
ਓਏ ਤੂੰ
ਨਾ ਤਾਂ ਮੈਨੂੰ ਤਾਂ ਲੈ ਕੇ ਜਾਓ ਯਾਰ ਨਾਲ, ਇਹ ਕੀ ਗੱਲ ਹੋਈ? ਮੇਰੇ ਕੀ ਪੈਸੇ ਨਹੀਂ ਲੱਗੇ?
ਮੌਤ ਕੂਕਦੀ ਹੈ ਤੇਰੀ ਅੱਜ।
ਮੌਤ ਕਿਉਂ ਕੂਕਦੀ ਆ? ਵਾਹਨ ਵੇਚ ਵੇਚ ਕੇ ਤਾਂ ਮੈਂ ਗੱਡੀ ਲੈਤੀ ਸੀ, ਮੇਰੇ ਸਾਲੇ ਮੈਨੂੰ ਨਾਲ ਨਹੀਂ ਜਾਂਦੇ ਹੁਣ।
ਉਹ ਚੱਜ ਦਾ ਕੰਮ ਵੀ ਕਰਿਆ ਤੈਂ
ਚੱਜ ਦਾ ਨਹੀਂ ਕਰਿਆ ਵੀ ਨਾਲ ਤਾਂ ਲੈ ਕੇ ਜਾਓ, ਮੇਰੇ ਤਾਂ ਪੈਸੇ ਵੀ ਨਹੀਂ ਮੁੜੇ ਹਲੇ।
ਕਿਵੇਂ ਭੂਕਦਾ।
ਝੂਟਾ ਦੇ ਦਿਓ ਮੈਨੂੰ ਗੱਡੀ 'ਚ, ਉਹ ਸਾਰੇ ਇਕੱਲੇ ਤੁਰ ਪਏ।
ਹਾਂ ਦੇਖ ਲੈ ਕਿਵੇਂ ਭੌਂਕਦਾ ਸੀ।
ਕਦੋਂ ਕੋਈ ਲੜਾਈ ਪੜਾਈ ਹੋ ਜਾਓ ਤਾਂ ਮੂਹਰੇ ਕਰ ਦਿੰਦੇ ਹੋ ਮੈਨੂੰ। ਫਿਰ ਅੱਜ ਲਾਛਾਂ ਵੇਚਣਗੀਆਂ, ਤੁਹਾਨੂੰ ਦੱਸਤਾ।
ਕੋਈ ਨੀ, ਦੇਖ ਲਾ।
ਉਹ ਯਾਰ ਇਹ ਗੱਲਾਂ ਮਾਰਦਾ
ਗੱਲਾਂ ਗੁੱਲਾਂ ਨਹੀਂ, ਬੰਬ ਧਰੂ ਮੇਰੇ ਸਾਲੇ ਦੀ ਚ ਮਚਾਊ ਇਹਨੂੰ ਜਦੋਂ ਆ ਗਈ ਫੋਕੂ।
ਤੂੰ ਜਿਹੜਾ ਕੰਮ ਮਰਜ਼ੀ ਕਰਦੀ ਲੱਤਾਂ ਕੁੱਟ ਦਾਂਗੇ।
ਹਾਂ ਜਾਣਦਾ ਮੈਂ ਤੈਨੂੰ ਲੱਤਾਂ ਕੁੱਟਣ ਵਾਲੇ ਨੂੰ, ਉੱਠਦਾ ਤਾਂ ਪੌਣੇ ਤਿੰਨ ਵਜੇ ਆ, ਚੱਕ ਕੇ ਮੂੰਹ ਤੁਰ ਪਿਆ। ਫਸਲ ਵੀ ਦੇਖ ਲੈ ਇੱਧਰ ਖਰਾਬ ਹੋਈ ਜਾਂਦੀ ਆ।
ਕਿਉਂ ਟਾਈਮ ਰੋਜ਼ ਦਾ ਫੋਨ ਆਈ ਜਾਂਦਾ।
ਹੁਣ ਤਾਂ ਮੈਂ ਤੁਹਾਡੇ ਫੋਨ ਫਾਨ ਦੇ ਸਭ ਭੰਨਣੇ ਨੇ ਅੱਜ। ਟੋਕੜਾ ਨਹੀਂ ਮਿਲਦਾ ਘਰੇ, ਉੱਥੇ ਪਾ ਲਿਆ ਕਰੋ ਪੈਲਸ ਚ।
ਓਏ ਇਹਨੂੰ ਪੈ ਜਾਂਦੇ ਆ ਫਿਰ।
ਆ ਜਾਓ ਉਤਰੋ, ਚਾਬੀ ਦੇ ਨਾਲੇ ਮੈਨੂੰ ਗੱਡੀ ਦੀ।
ਚਾਬੀ ਤਾਂ ਸਾਡੇ ਲਈ ਰਹਿ ਜਾਣ ਦੇ, ਅਸੀਂ ਕਿਹੜਾ ਕਿਤੇ ਲੈ ਕੇ
ਚਾਬੀ ਚੁਬੀ
ਮੈਂ ਵੀ Sunam ਜਾ ਕੇ ਆਉਣਾ ਯਾਰ, ਮੈਂ ਕੀ ਜਾ ਨਹੀਂ ਸਕਦਾ?
ਭੱਜਦੇ ਆ ਇਹਨੂੰ,
ਮੇਰਾ ਕੀ ਹਿੱਸਾ ਨਹੀਂ?
ਕਿਹੜਾ ਲੈ ਕੇ ਭੱਜਦੇ ਆ।
ਭੱਜਣਾ ਨਹੀਂ, ਮੈਨੂੰ ਤਾਂ ਚਾਬੀ ਦੇ ਦੇ।
ਲੋਕ ਲਾ ਦੇ, ਲੋਕ ਲਾ ਦੇ, ਲੋਕ ਲਾ ਦੇ।
ਲੋਕ ਲੂਕ ਦਾ ਨਹੀਂ ਪਤਾ। ਨਹੀਂ, ਮੇਰਾ ਇੰਜਣ ਲਾ ਦਿਓ ਭਾਈ ਗੱਡੀ ਚੋਂ, ਜਿੰਨਾ ਮੇਰਾ ਹਿੱਸਾ ਬਣਦਾ।
ਹੂੰ
ਮੇਰਾ ਇੰਜਣ ਖੋਲਾ ਖੋਖਾ ਜਿਹਾ ਲੈ ਜਾਓ ਆਪਦਾ, ਇੰਜਣ ਕੱਢ ਕੇ ਦੇ ਜਾ।
ਲੈ ਸੁਣ ਵੇਦੀਆਂ ਇੰਜਣ ਲਾ ਦੋ ਕਹਿੰਦਾ
ਮੇਰਾ ਇੰਜਣ ਬਣਦਾ ਗੱਡੀ ਦਾ, ਇੰਜਣ ਕੱਢ ਕੇ ਦੇ ਦੇ।
ਲੈ ਦੇਖ ਲੈ
ਇੰਜਣ ਨੂੰ ਇੰਜਣ।
ਮੈਂ ਤਾਂ ਮੇਰੇ ਸਾਨੂੰ ਚਾਹੇ ਟੋਕੇ ਵਾਲੀ ਮਸ਼ੀਨ ਤੇ ਲਾਵਾਂ ਯਾਰ, ਤੈਨੂੰ ਕੀ ਚੱਕਰ ਆ? ਤੈਨੂੰ ਕੱਢ ਕੇ ਦੇ।
ਤੂੰ ਯਾਰ ਆ ਜਾ ਯਾਰ, ਸਪਰੇਅ ਕਰ ਦੇਣਾ ਸੀ ਯਾਰ, ਤੂੰ ਬਹਿ ਜਾ ਅੰਦਰ ਜਾ ਕੇ ਪੈ ਜਾ, ਅੰਦਰ ਜਾ ਕੇ ਪੈ ਜਾ।
ਮੈਂ ਤਾਂ ਮੈਂ ਹਾਂ ਸਪਰੇਅ ਕਰੋ, ਜਾਨ ਨਹੀਂ ਦਿੰਦਾ, ਚਾਹੇ ਸਪਰੇਅ ਕਰ ਦੋ।
ਕੋਈ ਨਹੀਂ, ਤੂੰ ਅੰਦਰ ਜਾ ਕੇ ਪੈ ਜਾ।
ਕਿੱਥੇ ਯਾਰ ਇਹ?
ਮੈਂ ਤੁਹਾਡੇ ਨਾਲ ਜਾਊਂ, ਤੁਹਾਡਾ ਕੀ?
ਇਹਨੂੰ ਨੀਂਦ ਵਾਲੀ ਗੋਲੀ ਗੋਲੀ ਦੇ ਦੇ।
ਨਾ ਮੇਰੇ ਸਾਲੇ ਸਪਰੇਅ ਪਾਉਂਦੇ ਹੁਣ।
ਹਾਂ ਐਂ ਕਰ,
ਕੀ ਕਿਹਾ ਤੀ ਉਹ ਮੈਨੂੰ ਵੀ ਦੱਸ।
ਉਹ ਕੁਛ ਨਹੀਂ ਕਿਹਾ ਇਹਦਾ, ਅਸੀਂ ਚਾਹ ਚੂ ਪੀਂਦੇ ਆ ਮੈਂ ਕਿਹਾ ਇੰਨੇ ਫਿਰ ਸਪਰੇਅ ਸ਼ੁਰੂ ਕਰਾਂਗੇ।
ਆ ਜਾਓ।
ਚੱਕ ਢੋਲੀ ਕੋਈ
ਚੱਕ ਯਾਰ ਢੋਲੀ ਯਾਰ, ਸਪਰੇਅ ਕਰਾਂਗੇ ਕਿ ਪਹਿਲਾਂ ਚਾਹ ਪੀ ਲਈਏ, ਪਹਿਲਾਂ ਚਾਹ ਪੀ ਲਈਏ ਫਿਰ ਚੱਕ ਲਵਾਂਗੇ।
ਕੋਈ ਨਾ ਕੋਈ ਨਾ, ਪਹਿਲਾਂ ਚਾਹ ਚਾਹ ਪੀ ਲੈ।
ਚਾਹ ਚੂ ਨਹੀਂ ਹੈਗੀ, ਆ ਕੇ ਪੀਵਾਂਗੇ। ਚੱਕੋ ਢੋਲੀ, ਮੈਂ ਤੁਹਾਡੇ ਨਾਲ ਹੀ ਚੱਲਦਾ।
ਆ ਯਾਰ ਇਹਨੂੰ ਨੀਂਦ ਦੀ ਗੋਲੀ ਪਾ ਯਾਰ, ਹੁੰਦੀ ਕੀ ਯਾਰ, ਪਾਣੀ ਪਾ ਲੈ ਗਲਾਸ ਚ।
ਮੇਰੇ ਸਾਲੇ ਪੀ ਰਹੇ ਨੇ ਕਿ
ਹਾਂ ਹਾਂ ਪਾ ਦੇ
ਆ ਜਾ
ਆ ਕੀ ਕਰੀ ਫਿਰਦੇ ਹੋ ਓਏ?
ਤੂੰ ਐਂ ਕਰ ਯਾਰ, ਥੱਕਿਆ ਥੱਕਿਆ ਲੱਗਦਾ, ਪਾਣੀ ਪੀ ਲੈ।
ਪਾਕੇ ਬੈਠ
ਹਾਂ
ਹੋਰ ਆ
ਆ ਪੀ ਪਾਣੀ ਪੂਣੀ ਪੀ, ਅਸੀਂ ਸਪਰੇਅ ਕਰਕੇ ਆਉਣੇ ਆ, ਚੰਗਾ?
ਸੇਵਾ ਲੱਗ ਗਈ ਕਰਨ।
ਹੋਰ ਆ
ਹਾਂ ਕਰਕੇ ਆਓ ਭੱਜ ਕੇ, ਮੈਂ ਪੈਣਾ।
ਹਾਂ ਹਾਂ
ਹੁਣ ਸੌਂ ਜੀ। ਹੋਰ ਪੀ ਯਾਰ ਪਾਣੀ ਯਾਰ, ਤੈਨੂੰ ਗਰਮੀ ਤਾਂ ਇੰਨੀ ਆਈ ਪਈ ਆ।
ਪੀ ਲੈ ਪੀ ਲੈ ਸਾਰਾ।
ਹੁਣ ਚਾਹ ਹੁਣ ਢਿੱਡ ਥੋੜੀ ਪੜਵਾਉਣਾ।
ਪੀ ਲਾ ਪੀ ਲਾ ਯਾਰ, ਪਾਣੀ ਪੀ ਯਾਰ, ਫੇਰ ਅਸੀਂ ਸਪਰੇਅ ਕਰਨ ਜਾਂਦੇ।
ਅਸੀਂ ਹੁਣ ਤੇਰੀ ਸੇਵਾ ਕਰ ਦਿਆਂਗੇ ਹੁਣ ਹੁਣ ਤੂੰ
ਉਹੀ ਤਾਂ ਗੱਲ ਆ, ਅਸੀਂ ਵਿਆਹ ਵੀ ਨਹੀਂ ਆਂਦੇ ਯਾਰ।
ਹਾਂ ਸਾਰੇ ਅੱਠੇ ਕਿੱਲੇ ਸਪਰੇਅ ਕਰੀ ਲਈ।
ਸੇਵਾ ਤਾਂ ਫਿਰ ਡਰਦੀ ਕਰੀ ਜਾਂਦੇ ਹੁਣ।
ਹਾਂ ਕੋਈ ਨਾ।
ਬਸ
ਡੰਡਾ ਮੈਂ ਵੀ ਨਹੀਂ ਠੋਲੂ, ਮੇਰੇ ਸਾਲੇ ਫੁੱਦੂ ਬਣਾਉਂਦੇ ਨੇ।
ਤਾਂ ਆ ਗਿਆ ਸਵਾਦ, ਸੋਹਣੀ
ਹਾਂ
ਮੈਂ ਦਿਖਾਉਣਾ ਰਕੈਟਾਂ ਵਾਲੀਆਂ ਕੋਈ ਨਾ।
ਇਹਨੂੰ ਪੈ ਜਾਣ ਦੇ, ਨਹੀਂ ਲੰਘ ਜਾਣਾ ਗੱਡੀ ਲੈ ਕੇ ਵਿਆਹ
ਹਾਂ ਬਸ ਠੀਕ,
ਸਾਲੇ ਦੀ ਨੀਂਦ ਜੀ ਕਿਵੇਂ ਲੱਗ ਗਈ ਹੁਣ? ਪਰ ਥੱਕ ਜਾਂਦੇ ਆ ਭਾਈ, ਰਾਤ ਨੂੰ ਕਬਜ਼ੇ ਕੁਬਜ਼ਿਆਂ ਤੇ ਫਿਰਦੇ ਰਹਿੰਦੇ ਆ, ਨੀਂਦ ਤਾਂ ਆਉਣੀ ਆ। ਕੰਮ ਮੇਰੇ ਚੱਲਦੀ ਆ ਬੱਕਰੀ ਜੀ ਨੀ ਮੈਂ ਕਣੋਂ ਹਟਦੀ, ਪਤਾ ਨਹੀਂ ਕਿ ਭੈਣ ਦੇ ਯਾਰ ਦੀ ਚਿਰੀ ਦੇਵੀ ਨੂੰ ਯਾਦ ਕਰਦੀ ਆ ਇਹ।
ਬਈ।
ਕੋਈ ਨਾ।
ਨੀਂਦ ਆ ਗਈ ਮੇਰੇ ਸਾਲੇ ਨੂੰ ਨਾ ਵੜਦਾ ਨੂੰ ਸੁੱਤੇ ਪਏ ਨੂੰ। ਇੱਕ ਤਾਂ ਐ ਪੰਗਾ, ਪਤਾ ਨਹੀਂ ਇਹਨਾਂ ਦੀ ਤਬਾਰੀ ਨਹੀਂ।
ਢੋਲੀ ਚੱਕ ਜੋ ਸਪਰੇਅ ਸਪਰੂ ਦੇ
ਆ ਹੋ ਗਿਆ ਕੰਮ, ਸਾਡੇ ਨਾਲ ਪੰਗੇ। ਚੱਲ ਚਲੀਏ,
ਉਹ ਤਾਂ ਫੁੱਲ ਫੁੱਲ ਲਵਾ ਕੇ ਚੱਲਾਂਗੇ, ਨਵੇਂ ਕੱਪੜੇ ਪਾ ਕੇ।
ਚੱਲ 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 ਚੱਲ। ਸਾਡੇ ਨਾਲ ਪੰਗੇ ਲੈਂਦਾ, ਹੁਣ ਪਿਆਰ ਹੈ ਤੜਕੇ ਤੱਕ।
ਇਹ ਸਾਲੇ ਧੋਖਾ ਕਰ ਗਏ ਅੱਜ ਮੇਰੇ ਨਾਲ। ਆ ਜਾਣ ਦੇ ਘਰੇ, ਕੁੱਟੂ ਗਿੱਟੇ ਮੇਰੇ ਸਾਲਿਆਂ ਦੇ। ਕੁਛ ਪਾ ਕੇ ਗਏ ਨੇ ਕਲਾਸ, ਡਾਕਟਰ ਤੋਂ ਚੈੱਕ ਕਰਾ ਕੇ ਲਿਆਉਂ, ਸਰਾਣੇ ਰੱਖੂ ਇਹਨੂੰ। ਪਾ ਕੇ ਗਏ ਨੇ, ਇਹਨਾਂ ਨੂੰ ਪਤਾ ਤੀ ਵੀ ਹੁਣ ਤਾਂ ਜਾਣ ਨਹੀਂ ਦੇਣਾ। ਸਾਲੇ ਨੀਂਦ ਨੂੰਦ ਵਾਲੀਆਂ ਗੋਲੀਆਂ ਪਾ ਗਏ।
ਕੋਈ ਨਾ ਨੱਚ ਲਓ ਪੁੱਤ ਆਰਕੈਸਟਰਾ ਵਾਲੀਆਂ ਨਾਲ, ਹੱਥ ਨੇ ਕਿੱਦਾਂ ਤੁਹਾਡਾ ਮੈਂ ਪਵਾਉਂ, ਮੈਂ ਕਰਾਉਂ ਲੂੰਗੀ ਡਾਂਸ ਤੁਹਾਡਾ। ਘਰੇ ਬੜਿਓ ਮੇਰੇ ਸਾਲਿਓ, ਮੌਤ ਨਾਲ ਲਾ ਲਿਆ ਹੁਣ ਮੱਥਾ, ਤੁਹਾਨੂੰ ਫੇਰ ਹੀ ਲੱਗੂ ਪਤਾ। ਮਾਰ ਕੇ ਲਵਾਉਂ ਚਤੜਾ ਨੂੰ ਚੇਕ, ਨਾਲੇ ਦੰਦਾਂ ਨੀ ਇੱਕ ਪੰਜੀ। ਇਹ ਸਾਲੇ ਸਾਰਾ ਕੁਝ ਪੈਸੇ ਵੀ ਲੈ ਕੇ ਕੱਢ ਕੇ ਗੀਜੇ ਚੋਂ ਓਏ, ਲੁੱਟੇ ਗਏ ਮੇਰੇ ਸਾਲਿਓ, ਆ ਸਾਰਾ ਕੁਛ ਹੀ ਲੈ ਗਏ। ਜਿਹੜੀ ਪੈਸ ਚ ਨੇ ਕਾਰਡ ਜਾਂ ਦੇਖ ਮੇਰੇ ਸਾਲਿਆਂ ਨੂੰ ਟੈਲੀਫੋਨ ਲਾਵਾਂ, ਟੈਲੀਫੋਨ ਲਾਉਣ ਦੇ। ਤੇ ਸਾਲੇ ਸਾਰਾ ਕੁਛ ਹੀ ਲੈ ਗਏ, ਮੈਂ ਤਾਂ ਪੈਸੇ ਵੀ ਲੈ ਗਏ ਕੱਢ ਕੇ। ਹੁਣ ਵੀ ਨਹੀਂ ਲੱਗਦਾ, ਹੁਣ ਤਾਂ ਬੰਦ ਕਰੀ ਬੈਠੇ ਨੇ। ਇਹਨਾਂ ਦਾ ਟੈਲੀਫੋਨ ਵੀ ਨਹੀਂ ਲੱਗ ਰਿਹਾ। ਮੇਰੇ ਸਾਲੇ ਕਿੱਧਰ ਚੜੇ ਨੇ ਇਹ? ਜਾ ਕਾਰਡ ਜਾ ਕਿੱਥੇ ਧਰ ਗਏ ਯਾਰ ਕਾਰਡ ਜੇ ਤੇ ਤਾਂ ਦੇਖ ਲੈਂਦੇ ਆਪਾਂ, ਵਿਆਹ ਵਾਲੇ ਮੁੰਡੇ ਨੂੰ ਲਾ ਲੈਂਦੇ ਆ ਫੋਨ। ਐਂਦੇ ਖਸਮਾਂ ਨੇ ਕੀ ਕਰਿਆ ਮੇਰੇ ਨਾਲ। ਕੋਈ ਨਾ ਪੁੱਤ ਘਰੇ ਆ ਜਾਓ ਫਿਰ, ਤੁਹਾਡਾ ਮੈਂ ਪਵਾਉਂ ਗਿੱਧਾ ਅੱਜ ਸਮਾਰ ਕੇ। ਬੜੇ ਉਹ ਘਰੇ ਤੋੜੂ ਲੱਤਾਂ ਮੇਰੇ ਸਾਲਿਓ। ਇਹਨਾਂ ਨੂੰ ਦੋਨਾਂ ਨੂੰ ਉਹ ਸਿਖਾਉਂਦਾ ਵੱਡਾ, ਉਹ ਕਰਦਾ ਸਾਰੇ ਪੁੱਠੇ ਕੰਮ।